ਹੁੰਦੇ ਆ ਪੂਰੇ ਪੂਰੇ ਗੁਰੂ ਦੇ ਥਾਪੇ ਹੋਏ।
ਦੋਏ ਮੂਰਤੀ।
ਹਾਂ, ਇਸ ਨੂੰ ਕਹਿੰਦੇ ਆ ਜੀ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਏ ਸੋਏ।
ਜੀ।
ਫਿਰ ਮੈਨੂੰ ਹੁਣ ਗੱਲ ਯਾਦ ਆ ਗਈ, ਬਾਬਾ ਜੀ ਗੰਢੂਆਂ ਸਾਹਿਬ ਵਾਲੇ ਨਾ ਮੈਨੂੰ ਇੱਕ ਦਿਨ ਬਚਨ ਕਰਦੇ, ਕਹਿੰਦੇ, ਭਾਈ ਜਾ ਤੂੰ ਯੁਵਰਾਜ ਦੀ ਮੰਮੀ ਨੂੰ ਨਾ ਹੰਸਾਲੀ ਦਰਸ਼ਨ ਕਰਾ ਕੇ ਲਿਆ।
ਜੀ। ਯੁਵਰਾਜ ਜਿਹੜੇ ਕ੍ਰਿਕਟਰ ਨੇ ਜੀ?
ਯੁਵਰਾਜ ਕ੍ਰਿਕਟਰ ਦੀ ਮੰਮੀ ਸ਼ਬਨਮ ਨੂੰ। ਮੈਨੂੰ ਕਹਿੰਦੇ, ਜਾ ਤੂੰ ਹੰਸਾਲੀ ਨਾਲ ਬੁੜੀ ਨੂੰ ਦਰਸ਼ਨ ਕਰਾ ਕੇ ਲਿਆ, ਇੱਦਾਂ ਬੋਲਦੇ ਸੀ ਉਹ।
ਜੀ।
ਤੇ ਅਸੀਂ ਚਲੇ ਗਏ। ਮੈਂ ਮਨ 'ਚ ਸੋਚਦਾ ਜਾਵਾਂ, ਬਾਬਾ ਜੀ, ਹੁਣ ਤਾਂ ਕੁੰਡੀ ਵੀ ਲੱਗਣ ਵਾਲੀ ਹੈ, ਮੈਨੂੰ ਕਿਹੜੇ ਉੱਥੇ ਕਿਸੇ ਨੇ ਕੋਈ ਉਹ ਹੋਣ ਦੇਣਾ, ਜਾਂ ਮੈਂ ਕਿਹਨੂੰ, ਮੇਰਾ ਕਿਤੇ ਕਿਸੇ ਸੇਵਾਦਾਰ 'ਤੇ ਜ਼ੋਰ ਹੈ ਵੀ ਜਿਹਨੂੰ ਕਹਿ ਕੇ ਖੁਲ੍ਹਾ ਲਵਾਂ। ਕੋਈ ਬਹੁਤ ਬੜਾ ਬੰਦਾ ਹੋਵੇ, ਉਹਦੇ ਤੋਂ ਚਲ ਕਹਿ ਕੂ ਕੇ ਦਰਸ਼ਨ ਹੋ ਵੀ ਜਾਂਦੇ ਆ, ਸਾਡੇ ਵਰਗਿਆਂ ਨੂੰ ਤਾਂ ਕਿਹਨੇ ਪੁੱਛਣਾ ਹੈ?
ਇੱਕ ਵਾਰੀ ਦਰਸ਼ਨ ਕਰਾ ਦਿਓ ਸੇਵਕੋ, ਅਸੀਂ ਅੜਦੇ ਨਹੀਂ, ਅਸੀਂ ਖੜਦੇ ਨਹੀਂ।
ਬਸ ਐਂ ਕਰਕੇ ਮਨ 'ਚ ਅਰਦਾਸ ਕਰਦਾ ਜਾ ਰਿਹਾ ਜੀ। ਬਾਹਰ ਖੜ੍ਹੇ ਆ, ਤੁਸੀਂ ਸ਼ਬਨਮ ਨੂੰ ਪੁੱਛ ਲਓ ਇਹ ਗੱਲ ਇਸਦੀ।
ਜੀ।
ਤਾਂ ਅਸੀਂ ਐਂ ਖੜ੍ਹੇ ਤਾਂ ਬੀਬੀ ਗੁਰਨਾਮ ਕੌਰ ਸੀ, ਉਹ ਆਈ, ਇੱਕਦਮ ਬਾਹਰ ਆਈ, ਕੁੰਡੀ ਲਾ ਕੇ ਸਾਰੇ ਜਾ ਚੁੱਕੇ ਸੀ। ਕਹਿੰਦੀ, ਤੰਨੇ, ਬਾਬਾ ਜੀ ਨੇ ਤੈਨੂੰ ਅੰਦਰ ਬੁਲਾਇਆ ਤੇ ਕਿਹਾ ਵੀ ਜਿਹੜੇ ਨਾਲ ਆਏ ਆ ਉਹਨਾਂ ਨੂੰ ਵੀ ਲੈ ਕੇ ਆਓ।
ਜੀ।
ਅਸੀਂ ਉਹਨਾਂ ਨੂੰ ਵੀ ਨਾਲ, ਸ਼ਬਨਮ ਨੂੰ ਵੀ ਨਾਲ ਲੈ ਕੇ ਚਲੇ ਗਏ। ਚਲੋ ਮੱਥਾ ਟੇਕਿਆ, ਟੇਕ ਕੇ ਆ ਗਏ। ਟੇਕ ਕੇ ਅਸੀਂ ਫਿਰ ਦਫੇੜਾ ਸਾਹਿਬ ਚਲੇ ਗਏ। ਬਾਬਾ ਜੀ ਮੈਨੂੰ ਕਹਿੰਦੇ, ਓਏ ਧੰਨੇ, ਜਦ ਤੁਸੀਂ ਗਏ ਸੀ ਨਾ, ਮੈਂ ਪੱਤੇ ਦਾ ਫੋਨ ਬਣਾ ਕੇ ਬੜਿਆਂ ਨੂੰ ਕਰਤਾ ਸੀ। ਪੱਤਾ ਬਹੁਤ ਸੋਹਣਾ ਕਹਿਣ, ਕਹਿੰਦਾ ਦਰਖਤ ਦਾ ਪੱਤਾ ਤੋੜ ਕੇ ਫੋਨ ਬਣਾ ਕੇ ਕਰਤਾ ਸੀ ਬੜਿਆਂ ਨੂੰ ਵੀ ਬਾਬਿਓ, ਧੰਨਾ ਤੇ ਆਹ ਬੁੜੀ ਆ ਰਹੇ ਹਨ, ਦਰਸ਼ਨ ਦੇ ਦਿਓ। ਮੈਂ ਕਿਹਾ, ਧੰਨ ਹੈ ਮਹਾਰਾਜ, ਧੰਨ ਹੈ।
ਜੀ।